ਫੋ ਗਰਮੀ ਦਾ ਸੀਜ਼ਨ ਜਰਾ ਆ ਚੁੱਕਿਆ ਹੈ ਤੇ ਗਰਮੀ ਦੇ ਵਿੱਚ ਗਰਮੀ ਤੋਂ ਰਾਹਤ ਪਾਉਣ ਵਾਸਤੇ ਤਰ੍ਹਾਂ ਤਰ੍ਹਾਂ ਦੇ ਲੋਕ ਜਰੇ ਨੇ ਮੁਕਤੇ ਅਪਣਾਉਂਦੇ ਨੇ ਉਹ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਠੰਡੀ ਮਿੱਠੀ ਸਰਦਾਈ ਧੰਗ ਸਿੰਘਾਂ ਵੱਲੋਂ ਇਹਰਾ ਤੋਸਾ ਦਿੱਤਾ ਲੋਕਾਂ ਨੂੰ ਠੰਡੀ ਮਿੱਠੀ ਸਰਦਾਈ ਦੇ ਰਹੇ ਨੇ ਆਪਾਂ ਗੱਲਬਾਤ ਵੀ ਕਰਾਂਗੇ ਮਾਨਸਿਖ ਕਿੱਦਾਂ ਆਇਆ ਹੈ ਤੇ ਗਰਮੀ ਵੀ ਸ਼ੁਰੂ ਹੋ ਚੁੱਕੀ ਹੈ ਤੇ ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਉਹਨਾਂ ਦਾ ਸਤਿ ਸ਼੍ਰੀ ਅਕਾਲ ਬਾਬਾ ਜੀ ਵਾਜੁਰ ਸਿੰਘ ਦਾ ਖਾਲਸਾ ਵਾਜੁਰ ਸਿੰਘ ਕੀ ਫਤਿਹ ਜੀ ਨਾਮ ਦੇ ਤੇਰਾ ਨਾਮ ਮਨਦੀਰ ਸਿੰਘ ਆ ਜੀ ਅੰਦੇਰ ਜੀ ਕਿੱਦਾਂ ਮੰਨ ਦੇ ਵਿੱਚ ਆਇਆ ਕਿ ਗਰਮੀ ਚਾਲੂ ਹੋ ਗਈ ਏ ਤੇ ਲੋਕਾਂ ਨੂੰ ਜਿਹੜਾ ਠੰਡਿਆ ਕਰਨਾ ਹੈ ਮੰਨ ਜੀ ਦਾ ਮਹਾਰਾਜ ਜੀ ਵੇਖੋ ਪਛੂ ਨੂੰ ਤੇ ਪ੍ਰਤਾਪ ਸਿੰਘ ਆ ਜੀ ਤੇ ਇਹਨਾਂ ਗੱਲਾਂ ਦਾ ਇਸੇ ਖੇੜ ਆਈ ਰਗੜਾ ਪਾਣੀ ਲਾਉਣਾ ਜੀ ਜੀ ਤੇ ਆਪਾਂ ਸੋਚਿਆ ਵੀ ਕਿਰਤ ਕੋਈ ਕਰਨੀ ਹੈ ਤੇ ਗੁਲਾਮੀ ਆਪਾਂ ਕਿਸ ਦੀ ਸਹਿ ਨਹੀਂ ਸਕਦੇ ਨਾ ਆਪਾਂ ਕਿਸ ਦੀ ਸਹਿਨੇ ਆ ਜੀ ਇਸ ਕਰਕੇ ਆਪਾਂ ਸੋਚਿਆ ਵੀ ਆਪਾਂ ਆਪਣਾ ਹੀ ਕੋਈ ਪਹਿਰਾ ਸ਼ੁਰੂ ਕਰੀਏ ਜੀ ਤੇ ਆਪਾਂ ਫਿਰ ਇਨਾਂ ਕੀਤਾ ਵੀ ਆਪਾਂ ਮੰਨ ਸੋਚਿਆ ਸੀ ਤਗਦੇ 10 ਦਿਨ ਦੇ ਕੀਤੇ ਬਾਬੇ ਸ਼੍ਰੀਚੰਦ ਸਾਹਿਬ ਮਾੜੇ ਗੜੀ ਬਾਬੇ ਦੀਪ ਸਿੰਘ ਉਹਨਾਂ ਵਾੜੀ ਮਹਾਰਾ ਜੀ ਕਿਰਪਾ ਕਰੋ ਕਿ ਇਹੋ ਜਿਹਾ ਪਹਿਰਾ ਕਰੋ ਵੀ ਜਿਹੜਾ ਆਪਣੀ ਕਿਰਤ ਆਪੇ ਕਰੀਏ ਕਿਸੇ ਦੇ ਥੱਲੇ ਅਧੀਨ ਨਾ ਹੋ ਕੇ ਰਹੀਏ ਤਾਂ ਖਾਲਸਾ ਆਜ਼ਾਦ ਕਹਦੇ ਹੁੰਦਾ ਵੀ ਨਹੀਂ ਆ ਜੀ ਆਪਾਂ ਮਹਾਰਾ ਜੀ ਦੀ ਸ਼ੀਧ ਜੇ ਆਪਾਂ ਜਾ ਆ ਕੇ ਆਪਣਾ ਪਹਿਰਾ ਸ਼ੁਰੂ ਕਰਤਾ ਸ਼ਰਦਾਈ ਦਾ ਇੱਥੇ ਆਣ ਕੇ ਸੋ ਫਿਰ ਸਿੰਘ ਸਾਹਿਬ ਕੇ ਦੋ ਔੜਦੇ ਜੇ ਸਵੇਰੇ ਕਿੰਨੇ ਵਜੇ ਤੋਂ ਸਟਾਰਟ ਹੋ ਜਾਂਦਾ ਤੁਹਾਡਾ ਕੰਮ ਮਿਹਨਤ ਕਰਦੇ ਹੋ ਕਿੰਨੀ ਕੁ ਦੇਰ ਨੇ ਲੱਗਦੀ ਹੋਵੇ ਸਾਡੇ ਦਰਸ਼ਕਾਂ ਨੂੰ ਦੱਸੋ ਆਪਾਂ ਮਹਾਰਾਜ ਜੀ ਵੇਖੋ ਅਮਰਤਵ ਜੀ ਆਪਣਾ ਇਸ਼ਨਾਨ ਪਾਲ ਕਰਕੇ ਤਾਤ ਨੂੰ ਪੁੱਠਾ ਕਰਕੇ ਸਾਰਾ ਪਹਿਰਾ ਕਰਕੇ ਆਪਣਾ ਜਿਹੜੇ ਵੀ ਆਪਣੇ ਪਹਿਰੇ ਹੁੰਦੇ ਕਈ ਡੁਕਤ ਪਾਰੇ ਹੁੰਦੇ ਆਪਣੇ ਸਾਰੇ ਪਹਿਰੇ ਚੱਲੇ ਆਪਾਂ ਜਬਾ ਜਾਵੇ ਰਗੜੇ ਪਾਣੀ ਦੇ ਬਹਿਣ ਨੇ ਰਗੜੇ ਪਾਣੀ ਜਾਬ ਲਾਇਆ ਘੱਟਵੇ ਦਾ ਰਗੜਾ ਪਾਣੀ ਪੋਣਾ ਆ ਫੇਰਾ ਸਾਰਾ ਤਿਆਰ ਪਰ ਤਿਆਰ ਕਰਕੇ ਇੱਥੇ ਲੈ ਆਉਣਾ ਫਿਰ ਸਾਰੀ ਰਗੜਾ ਪਾਣੀ ਚੱਲਦਾ ਰਹਿਣਾ ਵਾ ਜੀ ਤੋਂ ਮਿਹਨਤ ਫਿਰ ਕਿੰਨੀ ਕੇ ਬਾਬਾ ਜੀ ਕਰਨੇ ਪੈਂਦੇ ਕਿਉਂਕਿ ਇਹਨੂੰ ਢੋਠਣਾ ਤੇ ਬੜੀ ਮਿਹਨਤ ਲੱਗਦੀ ਹੈ ਉਹ ਵੀ ਸਾਡੇ ਦਰਸ਼ਕਾਂ ਨੂੰ ਦੇਖੋ ਦੇਖੋ ਮਹਾਰਾਜ ਇਹਨੂੰ ਇੱਕ ਤੋਂ ਡੇਢ ਘੰਟਾ ਤੇ ਲੱਗਦਾ ਹੀ ਹੈ ਤਿਆਰ ਕਰਦੇ ਆ ਜੀ ਤੇ ਆਪੇ ਹਿਸਾਬ ਨਾਲ ਸਾਰੀ ਘੜੀ ਮੋਰਚਾ ਚੱਲਦਾ ਹੀ ਰਹਿਣਾ ਤੇ ਉਸ ਹਿਸਾਬ ਨਾਲ ਫਿਰ ਲੱਗੇ ਰਹੀਦਾ ਜੀ ਜੀ ਹਾਂ ਜੀ ਸੋ ਫਿਰ ਕਿੰਨ ਕਿੰਨੇ ਕਿ ਲੋਕ ਪਿਆਰ ਕਰਦੇ ਨੇ ਕਿੰਨਾ ਕਿ ਪਿਆਰ ਦਿੰਦੇ ਨੇ ਕਿਉਂਕਿ ਮੈਂ ਦੇਖਿਆ ਕਿ ਬੜੇ ਨਿਮਰਤਾ ਨਾਲ ਆਇਆ ਤਾਂ ਤੁਸੀਂ ਸਾਰਿਆਂ ਦਾ ਸਤਿਕਾਰ ਕਰਦੇ ਹੋ ਕਸਟਮਰ ਆਂਦਾ ਉਹਨਾਂ ਨੂੰ ਪੂਰਾ ਪਿਆਰ ਦੇ ਨਾਲ ਡੀਲ ਕਰਦੇ ਹੋ ਕਿੰਨਾ ਕਿ ਪਿਆਰ ਲੋਕ ਫਿਰ ਦਿੰਦੇ ਨੇ ਚਾਰ ਹੀ ਤਾਂ ਹੈਗਾ ਜੀ ਕਿਰਪਾ ਨਾਲ ਬਹੁਤ ਮਿਲਦਾ ਜੀ ਸਾਰੇ ਬੜਾ ਪਿਆਰ ਕਰਦੇ ਆਪਾਂ ਪ੍ਰੇਮ ਨਾਲ ਸਾਰਿਆਂ ਨਾਲ ਚੱਲਦੇ ਸਾਡੇ ਨਾਲ ਵੀ ਸਾਰੇ ਪ੍ਰੇਮ ਨਾਲ ਹੀ ਚੱਲਦੇ ਆ ਹਾਂਜੀ ਸੋ ਫਿਰ ਕਿੰਨੇ ਦਾ ਗਲਾਸ ਹੈ ਤੇ ਕਿੰਨੇ ਦਾ ਵੇਚਦੇ ਹੋ ਤੇ ਮਿਹਨਤ ਕਿੰਨੀ ਕਿ ਲੱਗਦੀ ਹੈ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਮਿਹਨਤ ਮਹਾਰਾ ਜੀ ਵੇਖੋ ਜੋ ਅਮਰਤਵਰ ਤੋਂ ਉੱਠ ਕੇ ਸਾਰਾ ਪੈਰਾ ਕੰਮ ਕਰਦੇ ਵੇ ਸ਼ਾਮਾਂ ਏ ਛੋਟਾ ਛੋਟਾ ਵੀਰੇ ਦਾ ਗਲਾਸ ਹੈ ਤੇ ਵੱਡਾ 50 ਰੁਪਏ ਦਾ ਗਲਾਸ ਹੈ ਜੀ ਪਰ ਕਿੰਨੀ ਕੀ ਜਾਣ ਲੱਗਦੀ ਏ ਇਹਨੂੰ ਘੋਟਣ ਵਾਸਤੇ ਜਾਣ ਵੇਖੋ ਜੀ ਇਹ ਰਗੜਾ ਪਾਣੀ ਚੀਜ਼ ਹੀ ਇਦਾਂ ਦੀ ਆ ਸਰੋਤ ਵੇਖੋ ਕਿੱਡਾ ਭਾਰਾ ਆ ਜੀ ਇਹ ਸਮਾਰਨ ਕਰਨਾ ਪਹਿਲਾਂ ਇਹ ਜਾਣ ਲੈਂਦਾ ਤੇ ਫਿਰ ਜਾਣ ਦਿੰਦਾ ਆ ਇਹ ਹਾਂਜੀ ਤੇ ਸਿਰ ਤੋਂ ਲੈ ਕੇ ਤੇ ਪੈਰ ਦੇ ਕੂਠੇ ਤੱਕ ਜੋਰ ਹੀ ਸਾਰਾ ਇੱਥੇ ਲੱਗਦਾ ਲੱਗ ਜਾਂਦਾ ਜੀ ਹਾਂਜੀ ਸੋ ਫਿਰ ਇੱਕ ਮੈਨੂੰ ਪਤਾ ਲੱਗਿਆ ਕਿ ਆ ਜਿਹੜਾ ਜਿਸ ਦੇ ਨਾਲ ਘੋਟਦੇ ਹੋ ਉਹਦੀ ਕੀ ਕਹਾਣੀ ਥੇ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਪਤਾ ਲੱਗਿਆ ਕਿ ਇਹ ਬੇਤਰੀ ਬੜੀ ਕਾਗਜ਼ਾਤਾਂ ਤੇ ਸ਼ਕਤੀ ਉਹਦਾ ਕਿ ਬੈਨੀਫੀਸ਼ੀਅਰੀ ਦੱਸੂਗਾ ਮਹਾਰਾਜ ਜੀ ਵੇਖੋ ਨਿੰਮ ਦਾ ਸੁਨੋਧਰ ਆਪਣੇ ਕੋਲ ਜੀ ਤੇ ਤੁਹਾਨੂੰ ਪਤਾ ਜਿਹੜੀ ਨਿੰਮ ਆ ਜੀ ਨਿੰਮ ਚ ਗੁਣ ਬਹੁਤ ਜ਼ਿਆਦਾ ਆ ਜੀ ਤੇ ਨਿੰਮ ਜਿਹੜਾ ਘਸਰੀ ਆ ਆਪਣੇ ਇਹੇ ਦੰਤ ਛੱਡਦੀ ਹੈ ਵਿੱਚ ਉਹਦੇ ਦੰਤ ਇਹਨੇ ਛੱਡਨੇ ਸਾਰੇ ਸ਼ਰਧਾਈ ਜਾਣ ਕੇ ਤੇ ਬੰਦੇ ਦੇ ਸਰੀਰ ਦੀ ਜਾਣੇ ਸਾਰੇ ਜੀ ਤੇ ਇਹਦੇ ਨਾਲ ਜਿੱਦਾਂ ਖੁਸ਼ਕੀ ਵਗੈਰਾ ਖੰਗ ਵਗੈਰਾ ਕਈ ਜਿਹੜਾ ਸੋਮਵਾਰੀ ਦਾ ਨਾਸ਼ ਕਰਨਾ ਇਹਨੇ ਜੀ ਤੇ ਸ਼ਰਧਾਈ ਵਿੱਚ ਜਿੱਦਾਂ ਪੈਂਦਾ ਆ ਬਦਾਮ ਖਸਖਾਸ ਸਾਰੀਆਂ ਲਾਜੀਆਂ ਕਾਲੀ ਮਿਰਚ ਗੁਲਾਬ ਦੇ ਫੁੱਲ ਸੌਂਫ ਦੁੱਧ ਪਾ ਸਕਦੇ ਆ ਜੀ ਤੇ ਸ਼ੱਕਰ ਪਾ ਸਕਦੇ ਆ ਤੇ ਸ਼ੱਕਰ ਵੀ ਠੰਡੀ ਹੁੰਦੀ ਆ ਜੀ ਜੀ ਇਹਦੇ ਨਾਲ ਜਿਹੜੀ ਇਹ ਤਸਵੀਰ ਉਹਦੀ ਚੇਂਜ ਹੋ ਜਾਂਦੀ ਆ ਜਦੋਂ ਬਦਾਮ ਗਰਮ ਹੁੰਦੇ ਆ ਤੇ ਬਾਕੀ ਆਪਾਂ ਮਿੱਟੀ ਦਾ ਭਾਂਡਾ ਲੈ ਕੇ ਉਹਦੇ ਵਿੱਚ ਸਾਰੀ ਰਸਤੀ ਜਿਹੜੀ ਆ ਭਿਉਂ ਦਿੰਨੇ ਆ ਸਵੇਰੇ ਕੱਢ ਦਿੰਨੇ ਆ ਅਮਰਤ ਵੇਲੇ ਜੀ ਤੇ ਉਹਦੇ ਨਾਲ ਜਿਹੜਾ ਵੀ ਜਿਹੜੀ ਤਸਵੀਰ ਇਹਦੀ ਚੇਂਜ ਹੋ ਜਾਂਦੀ ਆ ਜੀ ਉਹਦਾ ਜਿਹੜਾ ਵੀ ਵਰੀਆ ਸਾਰਾ ਪੈਰਾ ਹੋ ਜਾਂਦਾ ਹਾਂਜੀ ਸੋ ਫਿਰ ਕਿੰਨੇ ਕਿ ਪਰਿਵਾਰ ਤੇ ਕਿੰਨੇ ਕਿ ਮੈਂਬਰ ਲੱਗੇ ਤੇ ਨਾਲ ਆ ਤੁਹਾਡਾ ਛੋਟਾ ਭਾਈ ਹੈ ਹਾਂਜੀ ਛੋਟਾ ਭਾਈ ਆ ਜੀ ਸੋ ਪਰਿਵਾਰ ਦੀ ਪੂਰੀ ਸਪੋਰਟ ਹੈ ਹਾਂਜੀ ਹਾਂਜੀ ਆਪਾਂ ਪਹਿਰਾ ਸਾਰਾ ਆ ਵੀ ਸੰਭਾਲ ਲਈਦਾ ਕਿਉਂਕਿ ਆਪਾਂ ਮਿਸ਼ਲਸ਼ੀ ਦਾ ਤਰਨਾਦਾਲ ਜੀ ਪਹਿਰਾ ਕਰਦੇ ਬਾਬੇ ਨਹੀਂ ਨਹੀਂ ਜਿਹੇਦਾਲ ਬਾਬਾ ਜੀ ਸਿੰਘ ਜੀ ਤਰਨਾਦਾਲ ਮਿਸ਼ਲਸ਼ੀ ਦਾ ਜੀ ਜੀ ਉਹਨਾਂ ਨਾਲ ਵੀ ਬਾਬਾ ਜੀ ਰਹੇ ਆ ਸਾਰਾ ਪਹਿਰਾ ਗੀਤਾਂ ਦਾ ਪਾਣੀ ਉੱਥੇ ਵੀ ਲਾਈਦਾ ਸੀ ਜੀ ਤੇ ਅਸੀਂ ਦਾਨੀ ਕਿਰਪਾ ਨਾਲ ਬਲ ਪੂਰਾ ਆ ਸਾਰਾ ਪਹਿਰਾ ਜਾਣਦੇ ਕਰਕੇ ਆ ਕੇ ਸਾਰਾ ਪਹਿਰਾ ਲਈ ਫਿਰਦਾ ਜੀ ਹਾਂਜੀ ਤੇ ਫਿਰ ਕੀ ਦਰਸ਼ਕਾਂ ਨੂੰ ਕਹਿਣਾ ਚਾਹੁੰਦੇ ਹੋ ਜਿਹੜੇ ਪਿਆਰ ਦਿੰਦੇ ਨੇ ਪਿਆਰ ਲੈ ਕੇ ਵੀ ਜਾਂਦੇ ਨੇ ਕਿਉਂਕਿ ਪਿਆਰ ਹੁੰਦਾ ਜੇ ਜਾਨ ਤੁਸੀਂ ਲਾਉਂਦੇ ਤੇ ਪਿਆਰ ਹੀ ਤੁਸੀਂ ਬਣਦੇ ਤਾਂ ਕੀ ਕਹਿਣਾ ਕਰੀਂ ਤਿਆਣਾ ਮਹਾਰਾਜ ਇਹੋ ਵੇਖੋ ਜੰਗੀਆਂ ਦੀਦਾ ਨੂੰ ਖਾਣੀਆਂ ਪੀਣੀਆਂ ਚਾਹੀਦੀਆਂ ਵਾ ਇਹਦੇ ਵਿੱਚ ਜੁਦਾ ਮੰਨ ਲਓ ਕਿੰਨਾ ਸੌਬ ਮਾਰੀ ਦਾ ਨਾਸ ਕਰਨਾ ਕਾਲੀ ਮਿਰਚ ਵਿੱਚ ਕਿੰਨੇ ਗੋਣੇ ਆ ਲਾਚੀ ਵਿੱਚ ਕਿੰਨੇ ਗੋਣੇ ਆ ਬਦਾਮ ਵਿੱਚ ਕਿੰਨੇ ਗੋਣੇ ਆ ਦਿਮਾਗ ਨੂੰ ਤਾ ਦਿੰਦੇ ਸਾਰੇ ਸਰੀਰ ਨੂੰ ਜੇ ਆਪਾਂ ਹੋਰ ਵੀ ਵੇਖੋ ਆਪਾਂ ਨਿੰਦਿਆ ਨਹੀਂ ਕਿਸੇ ਦੇ ਕਰਦੇ ਕਿਉਂਕਿ ਆਪਾਂ ਨਹੀਂ ਚਾਹੁੰਦੇ ਵੀ ਕਿਸੇ ਦਾ ਕੰਮ ਜਿਹੜਾ ਵਾ ਖਰਾਬ ਹੋਵੇ ਠੱਪ ਹੋਵੇ ਜਾਂਦ ਭਾਵੇ ਇਹ ਤਾਂ ਵੀਰ ਨੇ ਲਾ ਕੇ ਠੰਡੀਆਂ ਦੁਕਾਨ ਲਾਈ ਤਾਂ ਕੁਝ ਵੀ ਆਪਾਂ ਕਿਸੇ ਨੂੰ ਮਾਰਾ ਨਹੀਂ ਕਹਿੰਦੇ ਪਰ ਇਹ ਆ ਕਿ ਵੇਖੋ ਜਿਹਦਾ ਜ਼ਹਿਨ ਹੈ ਉਹ ਜ਼ਹਿਰੀਆ ਹਨਾ ਜੀ ਆਪਾਂ ਕਿਸੇ ਨੂੰ ਮਾਰਾ ਨਹੀਂ ਕਹਿੰਦੇ ਤੇ ਨਾ ਆਪਾਂ ਕਹਿਣਾ ਆ ਜ਼ਹਿਰ ਵਿੱਚ ਅਮਰਤ ਵਿੱਚ ਬਹੁਤ ਫਰਕ ਹੁੰਦਾ ਆ ਇਹ ਬੰਦੇ ਨੇ ਆਪ ਸਮਝਣਾ ਵਾ ਕਿ ਮੈਂ ਜ਼ਹਿਰ ਪੀਣਾ ਵਾਂ ਆ ਕਿ ਅਮਰਤ ਪੀਣਾ ਆ ਜੀ ਜੀ ਹਾਂ ਜੀ ਆਪਣੀ ਚੰਗੀ ਜ਼ਿੰਦਗੀ ਵਾਸਤੇ ਹਾਂ ਜੀ ਸੋ ਗੱਲਬਾਤ ਕੀਤੀ ਹੈ ਜੀ ਆਪਾਂ ਤੇ ਕਸਟਮਰ ਜਿਹੜੇ ਆਏ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਉਹਨਾਂ ਦਾ ਕੀ ਕਹਿਣਾ ਹੈ ਗੱਲਬਾਤ ਕਰਦੇ ਆ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਭਾਜੀ ਆ ਤੇਰਾਓ ਜੀ ਆਓ ਆਓ ਮਹਾਰਾਜ ਜਸਕਰ ਅਸੀਕਰ ਕੀ ਨਾਮ ਦੇ ਉਧਰ ਦੇਖੋ ਜਰਾ ਇਹ ਮੇਰਾ ਸੰਦੀਪ ਸਿੰਘ ਜੀ ਸੰਦੀਪ ਜੀ ਕਿੱਦਾਂ ਦੇਖਦੇ ਹੋ ਕਿ ਫਿਰ ਤੋਹਫੇ ਦੇਣ ਦੇ ਨੇ ਗਰਮੀ ਦੇ ਵਿੱਚ ਠੰਡੀ ਮਿੱਟੀ ਸਰਦਾਈ ਕੀ ਕਹਿਣਾ ਚਾਹਦੇ ਆ ਇਹ ਭਾਈ ਬਹੁਤ ਵਧੀਆ ਚੀਜ਼ ਆ ਇਹ ਨਾਂ ਤੇ ਕੋਈ ਮਿਲਾਵਟ ਐ ਚ ਭਾਈ ਉਹਨਾਂ ਨੇ ਬਹੁਤ ਧੰਨਵਾਦ ਆ ਜੀ ਤੇ ਇਹਦੇ ਇਦਾਂ ਦੀ ਚੀਜ਼ ਨੇ ਨੇਚਰਲ ਚੀਜ਼ ਆ ਇਹ ਸਿਹਤ ਲਈ ਵਧੀਆ ਰਹਿੰਦੀ ਆ ਮਿਲਾਵਟੀ ਨਹੀਂ ਆ ਜੀ ਬਾਹਰਲੀਆਂ ਚੀਜ਼ਾਂ ਪੀਵੀਂ ਹੀ ਬਿਮਾਰ ਹੋਏ ਆ ਇਹ ਸਗੋਂ ਆਪਣੇ ਦੇ ਸਾਥ ਦੇਣਾ ਚਾਹੀਦਾ ਸਾਨੂੰ ਸਾਰਿਆਂ ਨੂੰ ਜੀ ਨਾਲੇ ਨਾਂ ਕੋਈ ਮਿਲਾਵਟ ਐ ਨਾਲੇ ਸ਼ੁੱਧ ਚੀਜ਼ ਆ ਮੈਂ ਸਾਰਿਆਂ ਨੂੰ ਅਪੀਲ ਕਰਦਾ ਸਾਰੇ ਸਾਥ ਦਿਨ ਸਭ ਨੂੰ ਭਾਜੀ ਹਣਾ ਕਰੇ ਸੋ ਬੜਾ ਮੇਲਾ ਲੱਗਿਆ ਨਾ ਲੋਕੀ ਪਿਆਰ ਵੀ ਬੜਾ ਦੇਂਦੇ ਨੇ ਤੇ ਮੈਂ ਜਦੋਂ ਆਇਆ ਨਾ ਤੇ ਗੱਡੀਆਂ ਵਾਲੇ ਵੀ ਜਿਹੜੇ ਹੋ ਰੋਕੇ ਖਿੜਾਰ ਕੇ ਕਹਿੰਦੇ ਕਿਨੇ ਸਰਦਾਈ ਪੀਣੀ ਆ ਲੱਗਦਾ ਨਹੀਂ ਕਿਤੇ ਨਾ ਕਿਤੇ ਵਧੀਆ ਚੀਜ਼ ਹੈ ਤੇ ਤਾਂ ਹੀ ਲੋਕ ਜਿਹੜਾ ਪਿਆਰ ਦਿੰਦੇ ਬਨੇ ਤੇ ਪਿਆਰ ਵੰਡਦੇ ਵੀ ਭਾਜੀ ਜੀ ਬਿਲਕੁਲ ਬਹੁਤ ਵਧੀਆ ਚੀਜ਼ ਹੈ ਇਹ ਸਾਰਿਆਂ ਨੂੰ ਪਿਆਰ ਦੇਣਾ ਚਾਹੀਦਾ ਸਗੋਂ ਇਹ ਮੈਂ ਖੁਦ ਬੜੀ ਦੂਰੋਂ ਪੀਣ ਆਇਆ ਵਧੀਆ ਪੀ ਕੇ એનર્ਜੀ ਵਧੀਆ ਫੀਲ ਹੁੰਦੀ ਆ ਕਿੱਥੋਂ ਆਏ ਹੋ ਤੁਸੀਂ ਮੈਂ ਭਾਜੀ ਇਧਰੋਂ ਲੱਗੀ ਦਾ ਲੋਕਲ ਹੀ ਆਂ ਇਹ ਮੈਨਾਂ ਕੰਮ ਹੈ ਕਿ ਸਿੱਖਣਾ ਕੋਸ਼ਿਸ਼ ਨਹੀਂ ਉਹ ਮੈਂਦਲ ਪਾ ਪੀ ਕੇ ਫੇਰ ਹੀ ਜਾਣਾ ਤੁਸੀਂ ਰੋਜ਼ ਪੀਂਦੇ ਹੋ ਫਿਰ ਰੋਜ਼ ਪੀਂਦੇ ਰੋਜ਼ ਪੀਂਦੇ ਕਿੰਦਾ ਨਜ਼ਰ ਲੱਗਦਾ ਤੁਹਾਨੂੰ ਐਨਰਜੀ ਆਦੀ ਪੂਰੀ ਵਿੱਚ ਆਜ ਕੀ ਵਧੀਆ ਮਹਿਸੂਸ ਹੁੰਦੀ ਐਨਰਜੀ ਬੱਕਰੀ ਲੈਵਲ ਦੀ ਨਾਲੇ ਰੱਬ ਦਾ ਨਾਮ ਲੈ ਕੇ ਬਣਾਉਂਦੇ ਮਹਾਰਾਜ ਦਾ ਨਾਮ ਲੈ ਕੇ ਸਾਡੀ ਕਰਦੇ ਆ ਨਾਲੇ ਇਹਨੇ ਗੁਰੂ ਮਹਾਰਾਜ ਨੇ ਬਖਸ਼ੀ ਸਾਨੂੰ ਜੀ ਜੀ ਦਾ ਗ੍ਰਾਸ ਫਰਦਾਈ ਬਹੁਤ ਵਧੀਆ ਲੱਗਦਾ ਇਹਨਾਂ ਦਾ ਠੀਕ ਹੈ ਸੋ ਗੱਲਬਾਤ ਕਿਸੇ ਇਹ ਜੀ ਕਹਿੰਦੇ ਜੀ ਬਹੁਤ ਵਧੀਆ ਏ ਸਾਫ ਸੁਥਰਾ ਨਾ ਵੇਚਦੇ ਨੇ ਗੁਰੂ ਸਾਹਿਬ ਦਾ ਉਹੜਾ ਅਸਰਾ ਲੈ ਕੇ ਸੁਰੇ ਕੰਮ ਸ਼ੁਰੂ ਕਰਦੇ ਨੇ ਤੇ ਸਵੇਰ ਤੋਂ ਲੈ ਕੇ ਹੀ ਜਰਾਏ ਸ਼ਾਮ ਤੱਕ ਐਦਾ ਹੀ ਜਰਾਏ ਕੰਮ ਚੱਲਦਾ ਰਹਿੰਦਾ ਏ ਉਹਨਾਂ ਨੇ ਬੇਨਤੀ ਵੀ ਕੀਤੀ ਏ ਕਿ ਵਧੀਆ ਸਮਾਨ ਜਰਾਏ ਉਹ ਦਵੋ ਤਾਂ ਫੇਰ ਹੀ ਪਰਮਾਤਮਾ ਦੀ ਕਿਰਪਾ ਹੁੰਦੀ ਏ ਸਾਡੇ ਤੇ ਵੀ ਕਿਰਪਾ ਪਰਮਾਤਮਾ ਦੀ ਤੇ ਉਹਨਾਂ ਦੀ ਬਖਸ਼ਿਸ਼ ਦੇ ਨਾਲ ਹੀ ਆਪਾਂ ਜਰਾਏ ਵਧੀਆ ਸਮਾਨ ਜਰਾਏ ਗਾਕਾਂ ਨੂੰ ਦਿੰਨੇ ਆ ਤਾਂ ਗਾਹਕ ਵੀ ਜਰੇ ਨੇ ਕੁਝ ਹੋ ਕੇ ਆਂਦੇ ਨੇ ਤਸਵੀਰ ਫੇਰ ਦਿਖਾ ਦਾਂਗੇ ਤੁਹਾਨੂੰ ਇਨਸਾਨ ਲੱਗੇ ਹੋਏ ਨੇ ਮਿਹਨਤ ਕਰਨ ਕਹਿੰਦੇ ਨੇ ਕਿ ਜਾਨ ਨਿਕਲਦੀ ਏ ਤਾਂ ਜਾਨ ਫਿਰ ਆਉਂਦੀ ਵੀ ਏ ਵਾਪਸ ਪੂਰੀ ਜਾਨ ਲੱਗਦੀ ਏ ਇਹ ਜਿਹੜਾ ਤੁਸੀਂ ਦੇਖ ਰਹੇ ਹੋ ਜਿਹਦੇ ਨਾਲ ਜਿਹੜਾ ਘੋਟਾ ਲੱਗ ਰਿਹਾ ਉਹ ਵੀ ਜਿਹੜਾ ਨਿੰਮ ਦਾ ਲੱਕੜ ਨਿੰਮ ਦੀ ਲੱਕੜ ਹੈ ਉਹਦੇ ਇਸ ਤਰੀਕਾ ਕਹਿੰਦੇ ਨੇ ਬੜੇ ਵਧੀਆ ਤੱਤ ਨੇ ਸੋ ਵੀਡੀਓ ਨੂੰ ਵਾਤਵਾਰ ਸ਼ੇਅਰ ਕਰਿਓ ਤਾਂ ਕਿ ਕੋਈ ਵੀ ਵੀਡੀਓ ਦੇਖਦਾ ਏ ਤੇ ਉਹ ਐਸ ਭਾਈ ਕੋਲ ਐਸ ਵੀਰ ਕੋਲ ਆਵੇ ਤਾਂ ਠੰਡਾ ਹੋ ਕੇ ਜਾਵੇ ਤਾਂ ਪਰਮਾਤਮਾ ਦੀ ਵੀ ਕਿਰਪਾ ਹੋਵੇ ਕਿ ਇਹਨਾਂ ਤੇ ਵੀ ਕਿਰਪਾ ਰਹੇ ਜਿਹੜਾ ਲੋਕਾਂ ਨੂੰ ਜਿਹੜਾ ਹੈ ਸਾਫ ਸੁੱਧਰਾ ਸਮਾਨ ਦੇ ਰਹੇ ਨੇ ਸਰਦਾਈ ਪਿਆਰੇ ਨੇ ਸੋ ਵੀਡੀਓ ਨੂੰ ਬਾਕ-ਬਾਕ ਸ਼ੇਅਰ ਕਰਿਓ ਕੈਮਰਾ ਪਰਸਨ ਪਵਨਗਰਵਾਲ ਦੇ ਨਾਲ ਲੱਖੀ ਰਾਜਪੂਤ ਬਟਾਵਾ